ਵਾਹ ਵੀ ਵਾਹ, ਵਾਹ ਵੀ ਵਾਹ। ਲੋ ਜੀ, ਹੋ ਗਿਆ ਓਕੇ। ਲੋ ਜੀ, ਸ਼ੈਂਪੂ ਸ਼ੈਂਪੂ ਕਰਤਾ। So hello guys, welcome back to my new vlog. ਤੇ ਅੱਜ ਲੱਗੇ ਆਂ ਆਪਾਂ ਟੋਇਆਂ ਵਾਲੀ ਕਣਕ ਬੀਜਣ। ਅੱਧੀ ਕੁ ਬੀਜਤੀ, ਇੱਧਰ ਥਾਂ ਰਹਿ ਗਿਆ, ਇੱਧਰ ਪਿਆ ਸਾਰਾ। ਚਲੋ ਬਈ ਸ਼ੇਰਾ। ਆਹ 9 ਵਿੱਘਿਆਂ ਚੋਂ ਰਹਿ ਗਿਆ, 3 ਕੁ ਵਿੱਘੇ ਥਾਂ ਰਹਿ ਗਿਆ ਉਹ। ਇੰਨਾ ਥਾਂ ਕੱਢ ਵੀ ਦਿੱਤਾ। ਇਹ ਵਾਹਿਆ ਤਾਂ ਸੀ, ਇਹ ਰੌਣੀ ਕਰੀ ਸੀ, ਗਿੱਲ ਸੀਗੀ ਇਹਦੇ ਖਾਸੀ। ਫਿਰ ਤਵੀਆਂ ਥੋੜ੍ਹੀਆਂ ਲਾਤੀਆਂ ਸੀ, ਥੋੜ੍ਹੀ ਥੋੜ੍ਹੀ ਲਾਈਆਂ, ਬਾਹਲੀਆਂ ਨੀ ਲਾਈਆਂ। ਰੌਣੀ ਕਰੀ ਹੈ ਇਹਦੀ। ਇੱਕ ਚੀਜ਼ ਇਹ ਦੇਖਿਆ ਸੁਪਰ ਸੀਡਰ ਦੀ, ਹੁਣ ਇਹ ਗਿੱਲ ਹੈ, ਇਹ 'ਚ ਪੂਰੀ ਗਿੱਲ ਆ, ਇਹ ਪੂਰੀ ਘੁੱਟ ਘੁੱਟ ਕੇ ਨਿਕਲੂਗੀ। ਉਹ ਤੇ ਥੋੜ੍ਹੀ ਮੇਰੋ ਘੱਟ ਗਿੱਲ ਸੀਗੀ, ਬੀਜਣ ਯੋਗ, ਜਿਵੇਂ ਕਰਚਿਆਂ ਦੇ ਬੀਜਣ ਯੋਗ ਨਹੀਂ ਸੀਗੀ ਇੰਨੀ ਗਿੱਲ, ਪਰ ਬੀਜੀ ਗਈ ਤੇ ਘੱਟ ਨਿਕਲੀ ਆ ਉਹ। ਉਹ ਪਾਣੀ ਲੱਗੇ ਤਾਂ ਨਿਕਲੂ। ਇਹ 'ਚ ਗਿੱਲ ਵੀ ਪੂਰੀ ਸੀ ਜਿਹੜੀ ਉਹ ਬੀਜੀ ਆ, ਤੇ ਪਰਾਲੀ ਵੀ ਪੂਰੀ ਸੀ, ਐਨ ਖੜੀ ਆ ਪੂਰੀ ਵਧੀਆ ਤਰੀਕੇ ਵਾਲੀ। ਹੁਣ ਇਹ ਸਮਝ ਨਹੀਂ ਆ ਰਿਹਾ, ਐਤਕੀ ਬਹੁਤ ਹੋਇਆ ਸੁਪਰ ਸੀਡਰ ਵਾਲੇ ਨਾਲ ਇਹ, ਕਿਤੇ ਖੜੀ ਆ, ਕਿਤੇ ਖੜੀ ਨਹੀਂ, ਉਹ ਗਿੱਲ ਸੁੱਕ ਜੀ ਹੋਈ ਹੋਈ ਆ। ਉਹ 'ਚ ਪੂਰੀ ਵਧੀਆ ਗਿੱਲ ਸੀ, ਪਹਿਲਾਂ ਦੀ ਬੀਜੀ ਆ, ਉਹ ਐਨ ਕੱਲਾ ਕੱਲਾ ਦਾਣਾ ਖੜਾ। ਇਹ 'ਚ ਥੋੜ੍ਹੇ ਘੱਟ ਵੱਧ ਆ। ਹੁਣ ਇਹ 'ਚ ਦੇਖਦੇ ਹਾਂ ਕੀ ਬਣਦਾ। ਬੰਨੇ ਜਿਹਦਾ ਬੀਜੀ ਸੀ, ਉਹ ਜਿਵੇਂ ਇੰਨੀ ਇੰਨੀ ਨਿਕਲ ਕੇ ਰੁਕ ਗਈ ਆ, ਜਿਵੇਂ ਗਰੋਥ ਰੁਕ ਗਈ ਹੁੰਦੀ ਆ, ਟਾਈਟ ਹੋ ਗਈ ਹੁੰਦੀ ਆ ਜ਼ਮੀਨ ਜਿਵੇਂ। ਹੁਣ ਤਾਂ ਇੱਥੇ ਰੂਲੇ ਦੀ ਦਾਬ ਵੀ ਘੱਟ ਕਰੀ ਆ, ਦਾਬ ਘੱਟ ਰਹੇ ਆ। ਬਾਕੀ ਦੇਖਦੇ ਆ ਕੀ ਬਣੂਗਾ। ਓਏ। ਆਹ ਪਿਆ ਦਾਣਾ 3-4 ਇੰਚ ਤੇ, 3 ਤੇ ਤਾਂ ਹੋਊਗਾ ਜੀ। ਹਾਂ, ਡੂੰਘਾ ਜਾਂਦਾ ਦਾਣਾ, ਡੂੰਘਾ ਵੀ ਨਿਕਲਦਾ, ਲੇਟ ਹੋ ਜਾਂਦਾ। ਬਸ ਇਹਦਾ ਲਾਸਟ ਦੇਣਾ, ਦੂਆ ਧੋ ਦੇਣਾ। ਬੀ ਪਾਉਣ ਵਾਲਾ ਬੀ। ਰੇਹ ਦਾ ਸਰ ਜੂ ਆ ਕਿਆਰੇ 'ਚ। ਚਾਰ ਪੰਜ ਗੇੜੇ ਰਹਿ ਗਏ। ਖੋਲ ਦੇ ਭਲਵਾਨਾ। ਉਹ ਬਸ ਸਰਜੂ, ਪਰਲੇ ਕਿਆਰੇ ਚ ਪਾਵਾਂਗੇ ਇਹਦਾ। ਨਹੀਂ, ਨਹੀਂ, ਖਾਲੀ ਕਰਕੇ ਪਾਵਾਂਗੇ, ਡਲੀ ਡੁਲੀ ਹੋਊਗੀ, ਉਹ ਨਿਕਲ ਜੂ।
ਚੱਲ ਚੱਲ। ਇਹ ਤਾਂ ਫੇਰ ਪਾ ਲਾਂਗੇ, ਇਹਨੂੰ ਖਾਲੀ ਹੋ ਜਾਣਾ। ਚੱਲ ਬਈ। ਇੱਧਰ ਪਾਣੀ ਟੁੱਟਣ ਤੋਂ ਵੱਟ ਪਾਈ ਆ, ਵੱਟ 'ਚ ਖੱਡਾਂ ਖੁੱਡਾਂ ਵਾਲੀਆਂ ਸੀ, ਆਹ ਨਵੀਂ ਵੱਟ ਪਾ ਦਿੱਤੀ। ਲਓ ਜੀ, ਮੱਲੇ ਲਾਉਣ ਲੱਗੇ ਆ। ਇੱਧਰ ਗਿੱਲਾ ਥਾਂ, ਕੱਲ੍ਹ ਪਾਣੀ ਟੁੱਟ ਗਿਆ, ਉੱਪਰ ਪਾਣੀ ਲੱਗਿਆ ਸੀ ਨਾ ਉਹ ਕਿਆਰੇ ਨੂੰ, ਪਾਣੀ ਟੁੱਟ ਗਿਆ ਹੋਇਆ ਉਹ ਕਿਆਰੇ ਨੂੰ। ਇਹਦਾ ਵੀ ਮੂੰਹ ਬੰਨ੍ਹਿਆ ਪਿਆ ਤੇਰਾ। ਇਹਦਾ ਪਿਆ ਵਧੀਆ ਤਰੀਕੇ ਨਾਲ। ਉਹ ਲਓ ਜੀ। ਗਿੱਲੇ ਕਰਕੇ ਤੀਜੇ ਗੇਅਰ 'ਚ ਤੁਰਦਾ ਹੀ ਨਹੀਂ ਅੱਜ, ਅੱਗੇ ਦੂਜੇ ਤੀਜੇ 'ਚ ਤੁਰੀ ਜਾਣਾ, ਦੂਜੇ 'ਚ ਚੱਲਦਾ। ਫਿਰ ਮਿੱਟੀ ਖਾਸੀ ਤੁਰ ਪੈਂਦੀ ਆ ਮੂਹਰੇ। ਲੋ ਜੀ, ਆ ਗਏ ਦੂਜੇ ਘੇਰੇ 'ਚ। ਵੱਟਾਂ ਲਾ ਦਈਏ ਇੱਧਰਲੀ ਵੀ। ਆਹ ਪਤਾ ਨਹੀਂ ਕੀ ਬੀਜਿਆ ਦੀਪੂ ਦਾ, ਆਹ ਤਾਂ ਚੱਲ ਸਰ੍ਹੋਂ ਬੀਜੀ ਆ। ਜੌਂ ਬੀਜੇ ਹੋਣਗੇ, ਟਰਾਇਲ ਕਰੇ ਜੌਂ, ਸਰ੍ਹੋਂ, ਕਣਕ। ਟਰਾਇਲ ਕਰੇ ਹੋਏ ਨੇ ਭਾਈ। ਆ ਬਈ। ਪਊਗਾ ਹੀ, ਕਹਿੰਦਾ ਮੁੱਕਦਾ ਹੀ ਬਹੁਤ ਆ ਵੀ। ਮੈਂ ਤੋਰ ਲਿਆ ਤੇਜ਼, ਕਹਿੰਦਾ ਹੌਲੀ ਤੋਰ, ਕਹਿੰਦਾ ਤੇਜ਼ ਬੀ ਪੈਣ ਲੱਗ ਗਿਆ, ਕਹਿੰਦਾ ਛੇਤੀ ਮੁੱਕ ਜੂ। ਲੈ ਦੱਸ, ਬੀ ਤਾਂ ਉਨਾ ਹੀ ਪੈਣਾ ਜਿੰਨੇ ਥਾਂ 'ਚ ਪੈਣਾ। ਕਿ ਚੱਕਾ ਵੱਧ ਸਪੀਡ ਤੇ ਘੁੰਮਣ ਲੱਗ ਗਿਆ ਇੱਕ ਜਗ੍ਹਾ ਤੇ। ਇਹਦਾ ਅਜੇ ਸਾਹਿਬ ਨੇ ਸਾਡੇ। ਓਏ ਡੋਲੇਗਾ, ਡੋਲੇਗਾ। ਚੱਕ ਇਹਨੂੰ।
ਐ ਧੋ ਕੇ ਸ਼ਿੰਗਾਰ ਕੇ ਅੰਦਰ ਖੜਾ ਦੇਣਾ, ਫਿਰ ਕੱਢਾਂਗੇ ਗੰਨੇ ਵੇਲੇ। ਗੰਨੇ ਵੇਲੇ 10 ਕੁ ਦਿਨਾਂ ਨੂੰ ਗੰਨਾ ਚੱਲ ਪਊ। ਕਦੋਂ ਲੱਗਣਗੇ ਓਏ? ਕਦੋਂ ਚੱਲ ਪਊ ਗੰਨਾ? ਨਾ, ਗਾਂਹਲੇ ਮਹੀਨੇ ਜਨਵਰੀ 'ਚ ਜਾਣਾ ਗਾ। ਐਤਕੀ ਚੱਲੂ, ਦੇਖ ਲਈ, ਮੂਹਰੇ ਚੱਲ ਪੈਣਾ। ਹੈਂ? ਅੱਜ 1 ਦਸੰਬਰ ਆ, 2। ਕੱਲ੍ਹ ਤਾਂ ਚੱਲ ਪੈਣਾ ਬਸ, ਕੱਲ੍ਹ ਨੂੰ ਮਿੱਲ ਚੱਲ ਪੈਣੀ ਆ। ਆਹ ਗਿੱਲਾ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no
ਵਾਹ ਵੀ ਵਾਹ, ਵਾਹ ਵੀ ਵਾਹ, ਨਹੀਂ ਰੀਸਾਂ, ਨਹੀਂ ਰੀਸਾਂ। 40 ਕਿੱਲੋ ਦਾ ਗੱਟੂ ਲੈ ਕੇ ਡਿੱਗ ਪਿਆ ਮੁੰਡਾ।
ਓਏ ਕਾਹਨੂੰ, ਪੈਰੋਂ ਨਿਕਲ ਗਿਆ।
ਨਾ।
ਰੋੜੇ ਦੇ ਪੈਰ ਆ ਗਿਆ ਮੇਰਾ।
ਖੜ ਜਾ ਹੁਣ। ਕੋਈ ਹੋ ਗਿਆ ਕੰਮ ਸਮਾਪਤ, ਤਿੰਨ ਗੇੜੇ ਰਹਿ ਗਏ ਮੱਲੇ ਵਾਲੇ। ਮਸ਼ਹੂਰੀ ਆ ਗਈ ਕੋਲਗੇਟ ਦੀ। ਅਜੇ ਮੇਰੇ ਕੋਲ ਜਾਣਾ 5:30 ਵਜੇ। ਕੋਈ ਕੰਮ ਨਿਬੜ ਗਿਆ। ਚਲੋ ਜੀ, ਹੁਣ ਇਹਨੂੰ ਨਿਬੇੜ ਕੇ ਬਣਾ ਦਾਂਗੇ। ਉਹ ਥੋੜਾ ਰਹਿ ਗਿਆ ਜੇ ਰੂਟਾਵੀਟਰ ਨਾਲ ਲੰਘਾ ਦਾਂਗੇ ਇਹਨੂੰ। ਛਿੱਟਾ ਦੇ ਕੇ ਰੂਟਾਵੀਟਰ ਲੰਘਾ ਦਾਂਗੇ ਇੱਕ ਦੋ ਦਿਨਾਂ ਤੱਕ। ਉਹਦੇ ਨਾਲ ਹੋ ਜਾਣੀ ਆ ਉਹ, ਜੇ ਇਹਨੂੰ ਮਾਰਾਂਗੇ ਫਿਰ ਤਾਂ ਦਿਨ ਖਾਸੇ ਲੰਘ ਜਾਣਗੇ।
Whatever's on your mind, get it in 10 minutes.
ਤੇਲ ਵੀ ਜਮਾਂ ਸਿਰੇ ਤੇ ਆ, ਪੰਪ ਖੜਕਦਾ ਹੁਣ। ਵਿੱਚ ਪਾ ਕੇ ਲਿਆਇਆ ਮੈਂ। ਤੇ ਹਾਂਜੀ, ਅੱਜ ਆ ਗਿਆ ਇਹਨਾਂ ਦਾ ਸਾਫ ਸਫਾਈ ਦਾ ਦਿਨ। ਬਾਹਰ ਕੱਢ ਕੇ ਪਹਿਲਾਂ ਇਹਦੇ ਦਾਣੇ ਦੂਣੇ ਕੱਢਦੇ ਆ, ਇਹਨੂੰ ਧੋਣੇ ਆ ਯਾਰ, ਬਹੁਤ ਲਿਬੜਿਆ ਪਿਆ ਟਰੈਕਟਰ। ਹੈਲੋ, ਓਏ ਆ ਜਾ ਭਾਈ, ਇੱਥੇ ਬਲੋਅਰ ਚੱਕ ਲਿਆ। ਚੰਗਾ। ਆਹ ਖੜ ਗਏ। ਚੱਲ ਕੋਈ ਨਾ। ਬੜਾ ਬੁਰਾ ਹਾਲ ਹੋਇਆ ਪਿਆ ਵਿਚਾਰੇ ਦਾ। ਲੈ। ਫੁੱਲ ਭਰਿਆ ਪਿਆ ਗਾਰੇ ਮਿੱਟੀ ਨਾਲ। ਹੁਣ ਕਰਦੇ ਆ ਕੰਮ, ਵਿੱਚੋਂ ਵੀ ਖਾਲੀ ਕਰਨਾ ਪਊ।
ਵੀ ਬਹੁਤ ਪਿਆ, ਕਰਦੇ ਇਹਨੂੰ ਖਾਲੀ। ਲਓ ਜੀ, ਬਲੋਰ ਵਾਲੀ ਸਫਾਈ ਤਾਂ ਹੋ ਗਈ ਹੈ, ਦਾਣੇ ਬਹੁਤ ਡੁੱਲ ਗਏ ਥੱਲੇ, ਉਸੇ 'ਚ ਕੱਢਤੇ ਸੀ, ਉਸੇ ਤੇ ਥੱਲੇ ਡੇਗ ਦਿੱਤੇ। ਉਹ ਚਾਬੀਆਂ ਰੱਖਣੀਆਂ ਪੈਣੀਆਂ ਹੁਣ ਸਾਂਭ ਕੇ। ਉਹ ਰੇਹ ਸਪਰੇ ਕੱਢਤਾ, ਰੇਹ ਵੀ ਝਾੜਦਾ ਟਰੈਕਟਰ ਪੂਰਾ, ਦਾਣੇ ਦਾਣੇ ਹੋ ਗਏ ਇੱਥੇ। ਲੋ ਜੀ, ਚੱਲਦਾ ਕੰਮ ਕਾਰ ਪੂਰਾ ਜ਼ੋਰਾਂ ਤੇ, ਸਾਫ ਸਫਾਈ ਆ। ਇੰਨਾ ਕੁ ਨਿਕਲਿਆ ਹਜੇ, ਹਜੇ ਗਾਰ ਅੱਧਾ ਪਿਆ ਹੋਰ ਵਿੱਚ। ਗਿੱਲਾ ਸੀ ਨਾ ਥਾਂ ਜਿੱਥੇ ਬੀਜੀ ਸੀ। ਲੋ ਜੀ, ਪਹਿਲਾਂ ਮੋਟਾ ਮੋਟਾ ਪਾਣੀ ਮਾਰਤਾ, ਜਿਹੜੇ ਮਿੱਟੀ ਹੋਊਗੀ ਗਿੱਲੀ ਹੋ ਜੂ ਮਾੜੀ, ਫਿਰ ਲਹਿ ਜੂਗੀ ਸੌਖੀ। ਪਹਿਲਾਂ ਗਿੱਲੀ ਕਰਤੀ ਮਿੱਟੀ, ਫਿਰ ਲਹਿ ਸੌਖੀ ਜਾਊਗੀ। ਤਾਂ ਪਾਈਪਾਂ ਸਾਰੀਆਂ ਸਾਫ਼ ਕਰਤੀਆਂ, ਐਨ ਕਲੀਅਰ ਹੋ ਗਈਆਂ ਪਾਈਪਾਂ। ਬਸਤੌਲ ਤਾਂ ਸਾਰੇ ਸਾਫ਼ ਕਰਤੇ ਪੂਰੇ ਕਲੀਅਰ। ਥੱਲੋਂ ਮਿੱਟੀ ਲਾਹੁਣੀ ਆ ਹੁਣ, ਬਾਹੇ ਨਾਲ ਠੋਕਦੇ ਆ, ਫਿਰ ਲਹੂਗੀ ਸੌਖੀ। ਇਹਨਾਂ ਦੇ ਕੱਪੜੇ ਪਾਸੇ ਕਰਦੀ ਯਾਰ, ਭਿੱਜੀ ਨਾ ਜਾਣ ਵਿਚਾਰੇ। ਲੋ ਜੀ, ਅੰਦਰੋਂ ਵੀ ਓਕੇ ਹੋ ਗਿਆ ਪੂਰਾ। ਹੁਣ ਸ਼ੈਂਪੂ ਮਾਰਾਂਗੇ, ਸ਼ੈਂਪੂ ਦੀ ਕੈਨੀ ਭਰਤੀ ਪੂਰੀ, ਇਹਦੇ ਵਿੱਚ ਹੀ ਪਾਈਪ ਡੁਬੋ ਦੇਣੀ ਆ। ਲੋ ਜੀ, ਸ਼ੈਂਪੂ ਸ਼ੈਂਪੂ ਕਰਤਾ। ਕੱਪੜਾ ਵੱਜ ਜੇ ਤੇ ਕੱਪੜਾ ਵੱਜ ਗਿਆ ਨਾ, ਮੈਂ ਨਿਕਲਿਆ ਹੁਣ ਨਿਕਲ ਪਤਾ। ਲੋ ਜੀ, ਹੋ ਗਿਆ ਓਕੇ। ਸਾਰਾ ਧੋਤਾ ਗਿਆ। ਕਰਦੇ, ਕਰਦੇ, ਕਰਦੇ। ਕਰਦੇ, ਕਰਦੇ। ਜਮਾ ਨਾ ਕਰੀਂ, ਥੋੜਾ ਰੱਖੀਂ। ਚੱਲ, ਚੱਲ, ਚੱਲ। ਥੋੜਾ ਹੋਰ ਕਰ ਦੇ ਬਸ।
ਲਓ ਜੀ, ਸੁਪਰ ਸੀਡਰ ਦਾ ਧੋਤਾ, ਬਾਕੀ ਟਰੈਕਟਰ ਰਹਿ ਗਿਆ ਧੋਣਾ ਹੁਣ। ਉਹ ਸ਼ਾਮ ਨੂੰ ਧੋ ਦਾਂਗੇ, ਧੁੱਪ ਲੱਗ ਜੂਗੀ ਮਾੜੀ ਜਿਹੀ ਸੁਪਰ ਸੀਡਰ ਨੂੰ, ਫਿਰ ਉਹਨੂੰ ਅੰਦਰ ਕਰ ਦਾਂਗੇ, ਕੱਢ ਦਾਂਗੇ ਉਹਨੂੰ ਅੰਦਰ ਸਹੀ ਟਿਕਾਣੇ ਤੇ, ਫੇਰ ਟਰੈਕਟਰ ਵੀ ਧੋ ਦਾਂਗੇ, ਟਰੈਕਟਰ ਵੀ ਧੋ ਕੇ ਖੜਾ ਦਾਂਗੇ। ਫੇਰ ਲਾਹੁਣਾ ਰਹਿ ਜੂ, ਬੈੱਡ ਲੈ ਜੂ ਰਿਹਾ ਲਾਹੁਣਾ ਟਰਾਲੀ ਤੋਂ, ਉਹ ਵੀ ਲਾਹਾਂਗੇ। ਲਾਹੁਣਾ ਜ਼ਰੂਰੀ ਆ ਹੁਣ, ਬਸ ਲਾ ਦਾਂਗੇ ਇੱਕ ਅੱਧੇ ਦਿਨ ਤੱਕ।